ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਅੱਜ ਅਸੀਂ ਤੁਹਾਨੂੰ ਇੱਕ ਬਹੁਤ ਇੰਪੋਰਟੈਂਟ ਪੁਆਇੰਟ ਦੇ ਉੱਪਰ ਕੁਝ ਕਲੀਅਰ ਕਰਨ ਜਾ ਰਹੇ ਹਾਂ ਔਰ ਉਹ ਪੁਆਇੰਟ ਹੈਗਾ Solid line ਬਾਰੇ। Solid line ਜੋ ਕਿ ਅਸੀਂ ਸੈਂਟਰ ਵਿੱਚ ਲੱਗੀ ਦੇਖ ਰਹੇ ਹਾਂ, ਉਸ ਬਾਰੇ ਗੱਲ ਹੋਏਗੀ, ਜਿਸ ਨੂੰ ਕਿ ਕੰਟੀਨਿਊਸ ਲਾਈਨ ਵੀ ਕਹਿ ਦਿੱਤਾ ਜਾਂਦਾ ਹੈ ਜਾਂ ਅਨਬਰੋਕਨ ਲਾਈਨ ਵੀ ਕਹਿ ਦਿੱਤਾ ਜਾਂਦਾ ਹੈ। ਤਾਂ ਜਿੱਦਾਂ ਹੀ ਤੁਸੀਂ ਇਹ ਲਾਈਨ ਦੇਖਦੇ ਹੋ ਤਾਂ ਤੁਹਾਨੂੰ ਆਟੋਮੈਟਿਕਲੀ Overtaking ਦੀ ਮਨਾਹੀ ਹੋ ਜਾਂਦੀ ਹੈ, ਚਾਹੇ ਸਾਈਨ ਤੁਹਾਨੂੰ ਨਹੀਂ ਵੀ ਦਿਖਾਈ ਦੇ ਰਿਹਾ Overtaking ਦੀ ਮਨਾਹੀ ਦਾ। ਬਟ ਇਸ ਲਾਈਨ ਦੇ ਹੋਣ ਦੇ ਬਾਵਜੂਦ ਵੀ ਸਾਨੂੰ ਕੁਝ ਵਹੀਕਲਸ ਨੂੰ Overtaking ਦੇ ਲਈ ਅਲਾਉ ਕੀਤਾ ਜਾਂਦਾ ਹੈ। ਉਹ ਕਿਹੜੇ ਕਿਹੜੇ ਵਹੀਕਲਸ ਜਾਂ ਕਿਹੜੀਆਂ ਚੀਜ਼ਾਂ, ਉਹ ਸਿਰਫ ਟੋਟਲ ਹੈਗੀਆਂ ਪੰਜ, ਜਿਨ੍ਹਾਂ ਵਿੱਚੋਂ ਫਸਟ ਆਪਾਂ ਆਲਰੇਡੀ ਦੇਖ ਰਹੇ ਹਾਂ ਸਾਈਕਲਿਸਟ। ਸਾਈਕਲਿਸਟ ਨੂੰ ਤੁਸੀਂ ਜਦੋਂ ਵੀ ਇੰਟਰ ਰੋਡ ਦੇ ਉੱਪਰ ਓਵਰਟੇਕ ਕਰਨਾ ਹੈ ਤਾਂ 1.5 ਮੀਟਰ ਦਾ ਗੈਪ ਹੋਣਾ ਜ਼ਰੂਰੀ ਹੈ। ਤਾਂ ਉਸ ਗੈਪ ਨੂੰ ਬਣਾਉਣ ਦੇ ਲਈ ਅਗਰ ਤੁਹਾਨੂੰ Solid line ਕ੍ਰਾਸ ਕਰਨੀ ਪੈ ਰਹੀ ਹੈ ਤਾਂ ਤੁਸੀਂ ਕਰ ਸਕਦੇ ਹੋ, ਮਤਲਬ ਕਿ ਤੁਸੀਂ ਉਹਨੂੰ ਓਵਰਟੇਕ ਕਰਨ ਦੇ ਲਈ ਇਸ ਲਾਈਨ ਨੂੰ ਕ੍ਰਾਸ ਕਰ ਸਕਦੇ ਹੋ। ਨੈਕਸਟ ਹੈ ਸਾਡਾ ਵਹੀਕਲ ਮੋਪੇਡ। ਮੋਪੇਡ ਵੀ ਜੋ ਕਿ ਰਾਈਟ ਹੈਂਡ ਸਾਈਡ ਤੇ ਚੱਲਦੀ ਹੈ ਜਾਂ ਸ਼ੋਲਡਰ ਤੇ ਚੱਲਦੀ ਹੈ, ਜਦੋਂ ਵੀ ਤੁਸੀਂ ਇਹਨੂੰ ਇੰਟਰ ਰੋਡ ਤੇ ਓਵਰਟੇਕ ਕਰਨਾ ਤਾਂ ਤੁਸੀਂ ਇਸ Solid line ਨੂੰ ਕ੍ਰਾਸ ਕਰ ਸਕਦੇ ਹੋ, ਤੁਹਾਨੂੰ allowed ਆ। ਨੈਕਸਟ ਹੈ ਸਾਡੇ ਕੋਲ ਪੈਡਸਟਰੀਅਨਸ। ਪੈਡਸਟਰੀਅਨ ਵੀ ਜਦੋਂ ਤੁਸੀਂ ਇੰਟਰ ਰੋਡ ਦੇ ਉੱਪਰ ਚੱਲਦੇ ਦੇਖੋਗੇ ਤਾਂ ਉਹਨਾਂ ਨੂੰ ਤੁਸੀਂ ਓਵਰਟੇਕ ਕਰਨਾ ਹੈ ਔਰ ਓਵਰਟੇਕ ਕਰਨ ਦੇ ਲਈ ਅਗਰ Solid line ਨੂੰ ਕ੍ਰਾਸ ਕਰਨ ਦੀ ਜ਼ਰੂਰਤ ਪੈਂਦੀ ਹੈ ਤਾਂ ਤੁਸੀਂ ਉਸ Solid line ਨੂੰ ਕ੍ਰਾਸ ਕਰਕੇ 1.5 ਮੀਟਰ ਦਾ ਗੈਪ ਬਣਾ ਕੇ ਬਣਾਉਣ ਦੇ ਲਈ ਤੁਸੀਂ ਇਹਨਾਂ ਨੂੰ ਓਵਰਟੇਕ ਕਰ ਸਕਦੇ ਹੋ। ਨੈਕਸਟ ਹੈ ਸਾਡੇ ਕੋਲ ਐਨੀਮਲਸ। ਐਨੀਮਲਸ ਵੀ ਜਦੋਂ ਤੁਸੀਂ ਰੋਡ ਦੇ ਉੱਪਰ ਦੇਖਦੇ ਹੋ ਤਾਂ ਰੋਡ ਦੇ ਉੱਪਰ ਜਦੋਂ ਵੀ ਤੁਸੀਂ ਉਹਨਾਂ ਨੂੰ ਓਵਰਟੇਕ ਕਰਨਾ, ਉਹਨਾਂ ਨੂੰ ਕ੍ਰਾਸ ਕਰਨਾ, ਉਹਨਾਂ ਤੋਂ ਅੱਗੇ ਲੰਘਣਾ, ਤਾਂ ਇਹਨਾਂ ਤੋਂ ਵੀ 1.5 ਮੀਟਰ ਦਾ ਗੈਪ ਜ਼ਰੂਰੀ ਹੈ ਔਰ 1.5 ਮੀਟਰ ਦੇ ਗੈਪ ਲਈ ਅਗਰ ਤੁਹਾਨੂੰ ਜ਼ਰੂਰਤ ਪੈਂਦੀ ਹੈ ਕੰਟੀਨਿਊਸ ਲਾਈਨ ਨੂੰ, ਹੈ ਨਾ, Solid line ਨੂੰ ਕ੍ਰਾਸ ਕਰਨ ਦੀ, ਤਾਂ ਤੁਸੀਂ ਕਰ ਸਕਦੇ ਹੋ। ਲਾਸਟ ਹੈਗੇ ਸਾਡੇ ਕੋਲ animal drawn vehicles, vehicles pulled by animals, ਹੈ ਨਾ, ਜੋ ਵਹੀਕਲਸ ਨੂੰ ਐਨੀਮਲਸ ਖਿੱਚਦੇ ਆ। ਇਹਨਾਂ ਨੂੰ ਵੀ ਜਦੋਂ ਤੁਸੀਂ ਓਵਰਟੇਕ ਕਰਨਾ ਤਾਂ ਤੁਹਾਨੂੰ 1.5 ਮੀਟਰ ਦਾ ਗੈਪ ਜ਼ਰੂਰੀ ਹੈ outside town on inter urban roads। ਤਾਂ ਇੱਥੇ ਵੀ ਤੁਸੀਂ Solid line ਨੂੰ ਕ੍ਰਾਸ ਕਰ ਸਕਦੇ ਹੋ ਇਹਨਾਂ ਤੋਂ ਅੱਗੇ ਲੱਗਣ ਦੇ ਲਈ। ਤਾਂ ਇਹ ਪੰਜ ਚੀਜ਼ਾਂ ਸੀ ਜਿਨ੍ਹਾਂ ਨੂੰ ਤੁਸੀਂ ਅਗਰ ਓਵਰਟੇਕ ਕਰਨਾ ਹੈ ਤਾਂ ਤੁਹਾਨੂੰ allowed ਆ Solid line ਨੂੰ ਕ੍ਰਾਸ ਕਰਨਾ, ਅਦਰਵਾਈਜ਼ ਆਟੋਮੈਟਿਕਲੀ Solid line ਪ੍ਰੋਹਿਬਿਟ ਕਰ ਦਿੰਦੀ ਹੈ Overtaking ਕਰਨਾ ਜਦੋਂ ਵੀ ਤੁਸੀਂ ਦੇਖਦੇ ਹੋ ਉਹਨੂੰ। Thank you.